ਆਪਾਂ ਇਸ ਟਾਈਮ ਰਾਜਸਥਾਨ ਏਰੀਏ 'ਚ ਆਏ ਹੋਏ ਹਾਂ ਤੇ ਇਹ ਬਾਈ ਮਸ਼ੀਨਾਂ ਲਾ ਕੇ ਬੈਠੇ ਹੋਏ ਆ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਕੋਈ ਤੇ ਕਿਵੇਂ ਬੈਠੇ ਨੇ ਤੇ ਕੌਣ ਨੇ। ਹੈਲੋ ਬਾਈ, ਕੌਣ ਹੋ ਤੁਸੀਂ ਜੀ?
ਬਾਈ, ਕਿਵੇਂ ਲਾਈਟ ਕਿਵੇਂ ਲਾ ਰੱਖੀ ਹੈ ਜੀ?
ਤੁਸੀਂ ਕੌਣ ਜੀ? ਇਹ ਮਸ਼ੀਨਾਂ ਐਵੇਂ ਖੜੀਆਂ, ਇਹ ਤੁਸੀਂ ਕੌਣ?
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪੰਜਾਬੀ ਹੋ ਜੀ ਤੁਸੀਂ?
ਹਾਂਜੀ, ਪੰਜਾਬੀ ਹਾਂ ਜੀ ਅਸੀਂ।
ਕਿੱਥੋਂ ਜੀ?
ਜਾਖਲ ਤੋਂ ਜੀ।
ਅੱਛਾ ਜੀ, ਇੱਥੇ ਕੀ ਕਰਦੇ ਹੋ ਜੀ?
ਅਸੀਂ ਮਿਓਨ ਤੋਂ ਜੀ, ਅਸੀਂ ਕੰਬਾਈਨਾਂ ਲੈ ਕੇ ਆਏ ਹਾਂ ਤੇ ਉਰੇ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਹੈ।
ਹਾਂਜੀ।
ਜਿਵੇਂ ਪੰਜਾਬ ਦੇ ਵਿੱਚ ਬਹੁਤ ਜ਼ਿਆਦੀ ਉਹ ਬਾੜ ਆ ਰਹੀ ਹੈ ਨਾ ਜੀ, ਇਸ ਤਰ੍ਹਾਂ ਹੀ ਰਾਜਸਥਾਨ ਦੇ ਵਿੱਚ ਬਹੁਤ ਦਿੱਕਤ ਆ ਰਹੀ ਹੈ ਜੀ।
ਤੁਸੀਂ ਆਪਣਾ ਭਾਈਚਾਰਾ, ਤੁਸੀਂ ਕੈਂਪ ਬਣਾ ਰੱਖਿਆ, ਜਿਵੇਂ ਝੁੰਡ ਬਣਾ ਕੇ ਬੈਠੇ ਹੋ ਜੀ, ਕਿਵੇਂ?
ਨਹੀਂ ਜੀ, ਮੈਂ ਬਾਜੀਗਰ ਹਾਂ ਜੀ, ਇਹ ਮਜ਼ਹਬੀ ਸਿੱਖਾਂ ਦਾ ਮੁੰਡਾ, ਇਹਦੇ ਨਾਲ ਗੱਲ ਕਰੋ ਜੀ।
ਸਤਿ ਸ਼੍ਰੀ ਅਕਾਲ।
ਮੈਂ ਮਜ਼ਹਬੀ ਸਿੱਖ ਹਾਂ ਜੀ, ਸਤਿ ਸ੍ਰੀ ਅਕਾਲ। ਇਹ ਸਭ ਆਪਣੇ ਭਾਈਚਾਰਾ ਜੀ, ਜੋ ਆਪਣੇ ਨਾਲ ਪ੍ਰਸ਼ਾਦਾ ਛਕ ਰਹੇ ਨੇ, ਕਰਮ ਦੇ
ਅਸੀਂ ਕਿੱਥੇ ਬਹਿ ਕੇ ਖਾਂਦੇ ਹਾਂ ਜੀ। ਮੇਰੀ ਗੱਲ ਸੁਣੋ ਜੀ, ਇਹ ਮਜ਼ਹਬੀ ਭਾਈਚਾਰਾ ਹੈ, ਮੈਂ ਬਾਜੀਗਰ ਬਰਾਦਰੀ ਚੋਂ ਹਾਂ, ਇਹ ਈਸਾਈ ਯਿਸੂ ਮਸੀਹ।
ਹਾਂਜੀ।
ਉਹਨਾਂ ਚੋਂ ਨੇ ਇੱਕ ਬਾਈ ਜੀ, ਇਹ ਸਾਡੇ ਨਾਲ ਬੈਠੇ ਨੇ ਰਾਜਪੂਤ।
ਬਾਈ ਰਾਜਪੂਤਾਂ ਦੇ।
ਰਾਜਪੂਤ ਓਡ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਇੰਨਾ ਕਾਇਮ ਭਾਈਚਾਰਾ ਬਣਾ ਰੱਖਿਆ ਜੀ, ਇਹ ਕਿਵੇਂ ਜੀ? ਇੰਨੇ ਪ੍ਰਕਾਰ ਦੇ ਲੋਕ ਬੈਠੇ ਨੇ ਤੁਹਾਡੇ ਨਾਲ।
ਸਰ ਜੀ।
ਬਗਾਨੇ ਏਰੀਏ 'ਚ ਤੁਸੀਂ ਬੈਠੇ ਹੋਏ ਰਾਜਸਥਾਨ, ਇਹ ਕਿਵੇਂ?
ਸਰ, ਅਸੀਂ ਆਪਦਾ ਖਾਣਾ ਦੇਖੋ ਆਪ ਬਣਾ ਰੱਖਿਆ ਜੀ।
ਅੱਛਾ ਜੀ।
ਸਾਰਾ ਕੁਝ ਅਸੀਂ ਆਪਦਾ ਖਾਣ ਪੀਣ ਲੱਗ ਰਹੇ ਹਾਂ, ਸਾਡੀਆਂ ਮਸ਼ੀਨਾਂ ਖੜੀਆਂ ਨੇ।
ਹਾਂਜੀ।
ਰਾਜਸਥਾਨ 'ਚ ਅਸੀਂ ਆਏ ਸੀ, ਬਹੁਤ ਜ਼ਿਆਦਾ ਬਾਰਿਸ਼ ਹੋ ਗਈ ਜੀ।
ਹਾਂਜੀ।
ਬਹੁਤ ਜ਼ਿਆਦਾ ਬਾਰਿਸ਼ ਹੋਣ ਕਰਕੇ ਸਾਨੂੰ 15 ਦਿਨ ਹੋ ਗਏ ਜੀ ਬੈਠਿਆਂ ਨੂੰ ਉਰੇ।
20 ਤਰੀਕ ਦੇ ਆਏ ਹੋਏ ਆ।
20 ਤਰੀਕ?
ਹਾਂ, 20 ਤਰੀਕ ਦੇ।
20 ਤਰੀਕ ਦੇ ਆਏ ਹੋ, ਅੱਜ 3, 4 ਹੋ ਗਈ ਜੀ।
ਹਾਂਜੀ।
4 ਹੋ
4 ਤਰੀਕ ਹੋ ਗਈ ਜੀ।
14 ਦਿਨ ਹੋ ਗਏ ਇੱਥੇ।
14 ਦਿਨ ਹੋ ਗਏ ਬੈਠਿਆਂ ਨੂੰ ਜੀ। ਆਪਦਾ ਖਰਚਾ ਅਸੀਂ ਆਪਦੇ ਪੱਲਿਓਂ ਕਰਨ ਲੱਗ ਰਹੇ ਹਾਂ ਜੀ।
ਮੀਂਹ ਜੋ ਵੀ ਹੈ ਜੀ, ਕੰਮ ਚੱਲਦਾ ਨਹੀਂ।
ਲੇਕਿਨ ਬਾਰਿਸ਼ ਭਗਵਾਨ ਨੇ ਜਿਸ ਤਰ੍ਹਾਂ ਸਾਡੇ ਫਗਵਾੜਾ ਏਰੀਆ, ਤਰਨ ਤਾਰਨ, ਉਹ ਵੱਡਾ ਸਾਰਾ ਏਰੀਆ ਸਾਡਾ ਪੰਜਾਬ ਨੇ ਘੇਰ ਲਿਆ ਜੀ।
ਹਾਂਜੀ। ਹਾਂਜੀ। ਹਾਂਜੀ।
ਉੱਥੇ ਲੋਕਾਂ ਦੀ ਸਾਜ਼ਿਸ਼ ਦੇ ਨਾਲ ਜਿਵੇਂ ਕਿ ਭਾਖੜਾ ਨੰਗਲ ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾ ਰਿਹਾ ਹੈ, ਸਾਰਾ ਉੱਧਰ ਛੱਡਣ ਲੱਗ ਰਹੇ ਨੇ ਜੀ।
ਅੱਛਾ ਜੀ।
ਉਸ ਕਰਕੇ ਅਸੀਂ ਮਾਫੀ ਚਾਹੁੰਦੇ ਹਾਂ ਕਿ ਉੱਧਰ ਨਹੀਂ, ਹਰੇਕ ਦੇਸ਼ ਨੂੰ, ਜਿਵੇਂ ਹਰਿਆਣਾ, ਪੰਜਾਬ, ਰਾਜਸਥਾਨ, ਸਾਡੇ ਲੱਗਦਿਆਂ ਨਾਲ ਸਟੇਟਾਂ ਨੇ, ਉਹਨਾਂ ਦੇ ਵਿੱਚ ਵੀ ਪਾਣੀ ਦਿੱਤਾ ਜਾਵੇ। ਉਹ ਸਾਡਾ ਭਾਈਚਾਰਾ ਹੈ ਜੀ, ਉਹ ਭਾਈਚਾਰੇ ਨੂੰ ਅਸੀਂ ਮਾਰਨਾ ਨਹੀਂ ਚਾਹੁੰਦੇ ਜੀ।
ਓਕੇ ਜੀ।
ਜੇ ਕੋਈ ਗੱਲ ਹੋ ਗਈ, ਦਿੱਕਤ ਹੋ ਜਾਂਦੀ ਹੈ ਜੀ ਕੋਈ ਵੀ, ਅਸੀਂ ਆਪਦੀਆਂ ਮਸ਼ੀਨਾਂ ਛੱਡ ਕੇ ਉਹਨਾਂ ਬਾਈਆਂ ਦਾ ਸਾਥ ਦੇਣ ਲੱਗੇ, ਉਹਨਾਂ ਦੇ ਜਾਵਾਂਗੇ ਜੀ ਅਸੀਂ। ਜੇ ਸਾਨੂੰ ਕੱਲ੍ਹ ਨੂੰ ਸਾਡਾ ਪਾਣੀ ਡਾਊਨ ਨਹੀਂ ਹੁੰਦਾ ਜੀ, ਕੱਲ੍ਹ ਨੂੰ ਤਰੀਕ ਕੀ ਹੈ ਬਾਈ ਜੀ?
5 ਹੈ ਜੀ।
5।
5 ਤਰੀਕ ਨੂੰ, 5 ਔਰ 6 ਤਰੀਕ ਨੂੰ ਪਾਣੀ ਡਾਊਨ ਨਾ ਹੋਇਆ ਤੇ ਅਸੀਂ ਸਾਰੀਆਂ ਮਸ਼ੀਨਾਂ ਮਸ਼ੂਨਾਂ ਛੱਡ ਕੇ ਅਸੀਂ ਉਹ ਸੇਵਾ ਦੇ ਵਿੱਚ ਜਾਵਾਂਗੇ ਬਾਈ ਜੀ।
ਤੇ ਤੁਸੀਂ ਦੇਖ ਸਕਦੇ ਹੋ ਜੀ ਕਿ ਕਿਵੇਂ ਹਾਂਜੀ।
ਮੇਰੀ ਗੱਲ ਸੁਣੋ ਜੀ। ਇਹਦੇ ਵਿੱਚ ਸਾਜ਼ਿਸ਼ ਚੱਲ ਰਹੀ ਹੈ ਜੋ ਵੀ ਹੈ, ਜਿਸ ਤਰ੍ਹਾਂ ਕੱਲੇ ਪੰਜਾਬ ਨੂੰ ਡੋਬਣ ਜਾ ਰਹੇ ਨੇ ਜੀ।
ਹਾਂਜੀ।
ਕੱਲਾ ਪੰਜਾਬ ਨਹੀਂ, ਪੰਜਾਬ ਦੇ ਭਾਈਚਾਰੇ ਵੀ ਨੇ ਹੋਰ, ਜਿਸ ਤਰ੍ਹਾਂ ਇੱਕ ਮਾਂ ਦੇ ਤਿੰਨ ਪੁੱਤਰ ਹੁੰਦੇ ਨੇ ਨਾ ਜੀ। ਹਾਂਜੀ। ਜਿਵੇਂ ਹਰਿਆਣਾ, ਪੰਜਾਬ ਔਰ ਰਾਜਸਥਾਨ।
ਹਾਂਜੀ।
ਸਾਨੂੰ ਵੀ ਉਹਨਾਂ ਦਾ ਦੁੱਖ ਹੈ ਜੋ, ਉਹ ਸਾਨੂੰ ਵੀ ਦਿੱਤਾ ਜਾਵੇ ਜੀ। ਜੇ ਕੱਲ੍ਹ ਔਰ ਪਰਸੋਂ ਤੱਕ ਪਾਣੀ ਡਾਊਨ ਹੋ ਗਿਆ, ਠੀਕ ਹੈ, ਨਹੀਂ ਤਾਂ ਅਸੀਂ ਇਹ ਸਾਰੀਆਂ ਮਸ਼ੀਨਾਂ ਛੱਡ ਕੇ ਅਸੀਂ ਵੀ ਬਾਈ ਜੀ ਪੰਜਾਬ ਦੀ ਸੇਵਾ ਵਾਸਤੇ ਜੋ ਵੀ ਸਾਡੇ ਤੋਂ ਹੋਊਗਾ, ਜੋ ਵੀ ਸਰਦਾ ਹੋਊਗਾ, ਅਸੀਂ ਤਨ, ਮਨ ਔਰ ਧਨ ਦੀ ਸੇਵਾ ਕਰਾਂਗੇ ਬਾਈ ਜੀ ਜਾ ਕੇ।
ਠੀਕ ਹੈ ਜੀ, ਧੰਨਵਾਦ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਲੱਖਾਂ ਦੀ ਮਸ਼ੀਨਾਂ ਛੱਡ ਕੇ ਉੱਥੇ ਪੰਜਾਬ ਵੀ ਜਾ ਸਕਦੇ ਨੇ ਤੇ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦਾ ਕਿੰਨਾ ਕਾਰੋਬਾਰ ਹੈ, ਬਹੁਤ ਤਕੜਾ ਕਾਰੋਬਾਰ ਹੈ।
Thank you sir ਜੀ।
ਮਸ਼ੀਨਾਂ, ਚਾਰ ਚਾਰ ਮਸ਼ੀਨਾਂ ਇੱਥੇ ਖਲੋਤੀਆਂ ਨੇ ਤੇ ਇਹਨਾਂ ਦੇ ਭਾਈਚਾਰਾ ਬਹੁਤ ਕਾਇਮ ਕੀਤਾ ਹੋਇਆ ਤੇ ਅਲੱਗ-ਅਲੱਗ ਪ੍ਰਕਾਰ ਦੇ ਬੰਦੇ ਇੱਥੇ ਬੈਠੇ ਹੋਏ ਨੇ, ਕੋਈ ਈਸਾਈ ਧਰਮ, ਕੋਈ ਬਾਜੀਗਰ ਧਰਮ, ਕੋਈ ਰਾਜਪੂਤ ਧਰਮ, ਕੋਈ ਮਜ਼ਹਬੀ ਸਿੱਖ ਧਰਮ ਇੱਥੇ ਬੈਠੇ ਹੋਏ ਨੇ। ਤੇ
ਸਾਡੇ ਸਿੱਖ ਪਰਿਵਾਰ ਦੇ ਬੰਦੇ ਉੱਧਰ ਬੈਠੇ ਹੋਏ ਨੇ ਜੀ ਅੰਦਰ ਜੀ, ਉਹ ਅੰਦਰ ਜਾ ਕੇ ਬੈਠੇ ਹੋਏ ਨੇ, ਉਹ ਵੀ ਕਹਿੰਦੇ ਨੇ ਸਾਨੂੰ।
ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਕਿ ਅੰਦਰ ਵੀ ਬੰਦੇ ਬੈਠੇ ਹੋਏ ਨੇ ਤੇ ਇੱਥੇ ਬਲੈਰੋ ਵੀ ਜਿਹੜੀ ਖੜੀ ਏ ਤੇ ਇਹ ਭਾਈਚਾਰਾ ਕਾਇਮ ਰਵੇ ਤੇ ਆਪਾਂ ਇਹ ਸੂਚਨਾ
ਇੱਕ ਨਿਵੇਦਨ ਮੇਰਾ ਹੋਰ ਹੈ ਜੀ।
ਹਾਂਜੀ।
ਦੋਸਤ ਜੀ, ਬਾਈ ਜੀ, ਮੈਂ ਇੱਕ ਗੱਲ ਕਹਿਣਾ ਵੀ ਕੋਈ ਵੀ ਬੰਦਾ ਉੱਥੇ ਰਾਸ਼ਨ ਲੈ ਕੇ ਨਾ ਜਾਵੇ ਜੀ।
ਹਾਂਜੀ।
ਕੋਈ ਵੀ ਬੰਦਾ ਉੱਥੇ ਰਾਸ਼ਨ ਲੈ ਕੇ ਨਾ ਜਾਵੇ। ਉੱਥੇ ਇੱਕ ਆਪਾਂ ਨੂੰ ਮੈਡੀਸਨ ਦੀ ਲੋੜ ਹੈ, ਇੱਕ ਪਸ਼ੂਆਂ ਦੀ, ਹਾਂਜੀ, ਇੱਕ ਇਨਸਾਨ ਦੀ। ਹਾਂਜੀ। ਉਸ ਤੋਂ ਬਾਅਦ ਦੇ ਵਿੱਚ ਕੋਈ ਵੀ ਅਮੀਰ ਬੰਦਾ ਹੈ, ਉਹ ਆਪਣੇ ਪਿੰਡ, ਆਪਦੇ ਪਿੰਡ ਜਿਹੜੇ ਜਿੰਨੇ ਵੀ ਪਿੰਡ ਲੈਣੇ ਨੇ, ਇੱਕ ਪਿੰਡ, ਦੋ ਪਿੰਡ, ਚਾਰ ਪਿੰਡ ਆਪਣੇ ਗੋਦ ਲੈ ਲਵੇ ਜੀ।
ਠੀਕ।
ਗੋਦ ਲੈ ਕੇ ਪਿੰਡ, ਉਹ ਗੋਦ ਪਿੰਡ ਲਿਆ ਹੋਇਆ, ਉਹਦਾ ਸਾਰਾ ਸੁਧਾਰ ਕਰੇ ਜੀ।
ਠੀਕ ਹੈ ਜੀ।
ਹਾਂਜੀ ਸਰ ਜੀ, ਮੇਰਾ ਇੱਕ ਧੰਨਵਾਦ ਹੈ ਇਹ।
ਗਰੀਬ ਬੰਦੇ
ਕੁਝ ਵੀ ਰਾਸ਼ਨ ਰੂਸ਼ਨ ਬੰਦ ਕਰ ਦਿਓ ਜੀ, ਬਾਕੀ ਲੋੜਵੰਦ ਜੋ ਲੋਕ ਨੇ ਉਹਨਾਂ ਨੂੰ ਬਾਹਰ ਲੈ ਕੇ ਆਓ। ਬੰਦਿਆਂ ਨੂੰ ਅਸੀਂ ਇੱਕ ਇੱਕ ਪਿੰਡ ਗੋਦ ਲਵਾਂਗੇ ਜੀ। ਹਰਿਆਣਾ ਔਰ ਪੰਜਾਬ ਔਰ ਰਾਜਸਥਾਨ ਸਾਡਾ ਭਾਈਚਾਰਾ ਹੈ ਜੀ। ਅਸੀਂ ਹਰ ਬੰਦਾ ਇੱਕ ਇੱਕ ਪਿੰਡ ਗੋਦ ਲਵਾਂਗੇ ਜੀ। ਮੇਰੇ ਤੋਂ ਜਿੰਨਾ ਸਰਿਆ ਜੀ, ਮੈਂ ਕੋਈ ਸ਼ਾਹੂਕਾਰ ਨਹੀਂ ਹੂੰ, ਮੈਂ ਦਿਹਾੜੀਦਾਰ ਬੰਦਾ ਹੂੰ ਜੀ। ਜਿੰਨਾ ਮੇਰੇ ਤੋਂ ਸਰਿਆ, ਦੋ ਦਿਹਾੜੀਆਂ, ਚਾਰ ਦਿਹਾੜੀਆਂ, ਮੈਂ ਵੀ ਉਹ ਦਾਨ ਦੇ ਵਿੱਚ ਪਾਊਂਗਾ। ਲੇਕਿਨ ਪੰਜਾਬ ਦੇ ਵਿੱਚ ਜੋ ਵੀ ਪਾਣੀ ਦੀ ਬਾੜ੍ਹ, ਜੋ ਵੀ ਪਾਣੀ ਦੀ ਮਾਰ, ਉਹਨੂੰ ਅਸੀਂ ਇੱਕ ਗੱਲ ਕਵਾਂਗੇ ਜੀ ਕਿ ਪਾਣੀ ਦੀ ਮਾਰ ਨੂੰ ਜੋ ਵੀ ਕੀਤਾ ਪੰਜਾਬ ਤੇ ਬਹੁਤ ਬੁਰਾ ਹਾਲ ਹੋ ਰਿਹਾ ਜੀ। ਪੰਜਾਬ ਦਾ ਇੱਕ ਇੱਕ ਪਿੰਡ ਗੋਦ ਲਵੇ ਹਰੇਕ ਪੰਜਾਬ ਦੇ ਬੰਦੇ, ਜੋ ਵੀ ਪੰਜਾਬ ਚੋਂ ਜਿਹੜਾ ਨਹੀਂ ਬਚਿਆ ਜਾਂ ਪੰਜਾਬ ਦਾ ਏਰੀਆ ਸਵਸਥ ਹੈ, ਉਹ ਰਾਜਸਥਾਨ, ਹਰਿਆਣਾ, ਅਸੀਂ ਤਿੰਨ ਭਾਈ ਹਾਂ ਜੀ, ਤਿੰਨੇ ਭਾਈ ਅਸੀਂ ਇੱਕ ਇੱਕ ਪਿੰਡ ਗੋਦ ਲਵਾਂਗੇ ਜੀ।
ਇਹ ਬਹੁਤ ਹੀ ਇਹਨਾਂ ਨੇ ਗੰਭੀਰ ਗੱਲ ਕਹਿ ਤੀ ਹੈ ਜਿਹੜੀ ਇਹ ਪੰਜਾਬ ਦਾ ਕੋਈ ਵੀ ਨੌਜਵਾਨ ਇਹੋ ਜਿਹਾ ਨਹੀਂ ਚਾਹ ਸਕਦਾ।